ਉੱਤੇ ਜਗ੍ਹਾ ਹੀ ਨਹੀਂ ਹੈ, ਕਿੱਥੇ ਜਾਓਗੇ?
ਜਲਦੀ ਆ, ਜਲਦੀ ਜਲਦੀ, ਭੱਜ ਕੇ ਆ, ਭੱਜ ਕੇ। ਬਾਈ ਦੇਖਿਓ ਮਾੜਾ ਜਿਹਾ।
ਛੱਡੋ, ਇਹ ਆਪਾਂ ਦਿਸਦੇ ਪਏ ਆ। ਮੈਂ ਪਿਛਲੇ ਪਾਸੇ ਵੇਖਿਆ, ਗੱਡੀਆਂ ਦੀਆਂ ਲਾਈਨਾਂ ਲੱਗੀਆਂ ਉਧਰਲੇ ਪਾਸੇ, ਕਣਕਾਂ ਦੇ ਵਿੱਚ ਲੋਕ ਹਜ਼ਾਰਾਂ ਦੇ ਹਿਸਾਬ ਨਾਲ ਖੜੇ ਆ। ਤੁਹਾਡੇ ਰਣੀ ਆ, ਵਾਰ-ਵਾਰ ਕਹਿੰਦਾ ਹੈ, ਪਰ ਤੁਸੀਂ ਦੇ ਵੀ ਮਜਬੂਰ ਹੈ, ਜਾਬਤੇ ਦੀ ਗੀਤ ਮੇਰਾ ਕਹਿਣ ਨੂੰ ਅੱਗੇ ਵੀ ਕਰਦਾ ਲਫ਼ਜ਼ ਕਰ ਕਹਿਣ ਤੇ ਮਜਬੂਰ ਆ। ਜੇ ਖੱਟਰ ਦੇ ਜੇ ਮੋਦੀ ਨੇ ਸਾਨੂੰ ਇਹ ਗੱਲਾਂ ਕਰਨ ਦੇ ਮਜਬੂਰ ਕਰ ਹੀ ਦਿੱਤਾ ਤੇ ਕਰਾਂਗੇ ਵੀ। ਤੁਹਾਡੇ ਹੌਸਲਾ ਲੀਡਰਾਂ ਦਾ ਜਾਬਤੇ 'ਚ ਵੀ ਕਈ ਗੱਲਾਂ ਰਹਿਣੀਆਂ ਪੈਂਦੀਆਂ, ਕਰਾਂਗੇ। ਮੈਂ ਨੌਜਵਾਨਾਂ ਨੂੰ ਕਹਿਣਾ ਹੈ, ਪਿੱਛੇ ਮੁੜਿਓ। ਰੋਕ ਰਹੇ ਆ ਵੀ ਆਪਣਾ ਨੁਕਸਾਨ ਨਹੀਂ, ਆਪਾਂ ਕਿਸੇ ਵਿਉਂਤਬੰਦੀ ਨਾਲ, ਕਿਸੇ ਤਰੀਕੇ ਨਾਲ ਇਹਨਾਂ ਦੇ ਬੜੇ ਪ੍ਰਬੰਧ ਜਿਹੜੇ ਆਪਾਂ ਜੇਸੀਬੀ ਲਿਆਂਦੀਆਂ ਨੇ, ਇਹਨਾਂ ਵੀ ਲਿਆਂਦੀਆਂ ਹੋਈਆਂ ਹੈ ਵੀ ਉੱਤੋਂ ਹੋਰ ਸਰਕਾਰ। ਤੁਸੀਂ ਇੰਨਾ ਵੱਡਾ ਸਬਰ ਰੱਖਿਆ, ਇੰਨਾ ਵੱਡਾ ਹੌਸਲਾ ਤੁਹਾਡੇ ਵਿੱਚ, ਇਹਨੂੰ ਪੱਕਾ ਹੀ ਅਲੱਗ ਕਰਨਾ ਚਾਹੁੰਦੇ ਕਰਦੇ ਰਹੋ। ਅਸੀਂ ਨਹੀਂ ਮੰਗਦੇ, ਜੇ ਬਣਾਉਣਾ ਚਾਹੁੰਦੇ ਸਾਡਾ ਬਾਰਡਰ ਬਣਾ ਦੇਣ, ਸਾਨੂੰ ਇਤਰਾਜ਼ ਵੀ ਕੋਈ ਨਹੀਂ, ਅਸੀਂ ਆਪ ਸਾਂਭ ਲਵਾਂਗੇ, ਚਲਾ ਲਵਾਂਗੇ, ਸਿਸਟਮ ਚਲਾ ਲਵਾਂਗੇ, ਕੋਈ ਗੱਲ ਨਹੀਂ। ਵੀ ਖੱਟਰ ਦੇ ਜੇ ਇੰਨਾ ਹੀ ਚਾਅ ਬਾਰਡਰ ਸੀਲ ਕਰਨਾ ਕਰ ਦੇਵੇ, ਅਸੀਂ ਆਪਣਾ ਅਨਾਜ ਫਿਰ ਆਪ ਹੀ ਸਾਂਭ ਲਵਾਂਗੇ, ਆਪੇ ਚਲਾ ਲਵਾਂਗੇ। ਕਈ ਵਾਰ ਮੇਰੇ ਮੀਡੀਆ ਵੀ ਕਹਿ ਦਿੰਦੇ ਵੀ ਇਹ ਬੜੇ ਤੱਤੇ, ਕੀ ਕਰੀਏ, ਸਾਨੂੰ ਆਪਣੇ ਦੇਸ਼ ਦੇ ਵਿੱਚ ਅੱਗੇ ਨਹੀਂ ਜਾਣ ਦਿੱਤਾ, ਸਾਡੇ ਉੱਤੇ ਜ਼ੁਲਮ ਤੇ ਜ਼ੁਲਮ ਕੀਤੀ ਜਾਂਦੇ ਆ।